ਵੀਰ ਜੀ, ਇੱਕ ਤੁਸੀਂ ਬਹੁਤ ਜ਼ਿਆਦਾ ਹਨਾ ਸੋਹਣੀ ਦਸਤਾਰ ਸਜਾਈ ਹੋਈ ਆ, ਤੇ ਆਪਣੇ ਨਾਲ ਦੇ ਜਿਹੇ ਉਹ ਮੁੰਡੇ ਨੇ ਹਨਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਹੜੇ ਕੇਸ ਕਤਲ ਕਰਵਾ ਰਹੇ ਨੇ ਹਨਾ?
ਮੈਮ, ਇੱਕ ਇਸ ਟਾਈਮ ਟ੍ਰੈਂਡਿੰਗ ਚੱਲ ਰਿਹਾ ਵੀ ਗੁਰੂ ਵਾਲਾ ਬਣੀਏ ਵੀਰ ਜੀ, ਹਨਾ ਜੀ।
ਹੂੰ ਹੂੰ
ਉਹ ਪ੍ਰਵਾਸੀ ਨੇ ਮੈਮ, ਅਤੇ ਉਹ ਆਪਾਂ ਨੂੰ ਇੰਨਾ ਚੰਗਾ ਸੰਦੇਸ਼ ਦੇ ਰਹੇ ਨੇ ਵੀ ਆਪਣਾ ਗੁਰੂ ਦੇ ਨਾਲ ਜੁੜੀਏ ਮੈਮ।
ਹੂੰ ਹੂੰ
ਅਤੇ ਫਿਰ ਮੈਮ ਆਪਾਂ ਨੂੰ ਵੀ ਜ਼ਰੂਰ ਜੁੜਨਾ ਚਾਹੀਦਾ ਆਪਣੇ ਨੌਜਵਾਨਾਂ ਨੂੰ, ਆਪਣੇ ਜਿਹੜੇ ਵੀਰ ਕਤਲ ਕਰਾਣੇ। ਵੈਸੇ ਮੈਮ ਹੁਣ ਇੱਕ ਚੇਂਜਸ ਆਇਆ ਹੈ, ਮੇਰੇ ਨਾਲ ਦੇ ਜਿੰਨੇ ਵੀ ਨੇ ਮੈਮ ਸਾਰੇ ਦਸਤਾਰ ਸਜਾਉਂਦੇ ਨੇ ਮੈਮ।
ਹੂੰ। ਚਲੋ, ਬਹੁਤ ਵਧੀਆ ਜੀ। ਇਹ ਮਤਲਬ ਜਿਹੜੇ ਤੁਹਾਡੇ ਯਾਰ ਦੋਸਤ ਸੀ, ਤੁਹਾਨੂੰ ਦੇਖ ਕੇ ਪ੍ਰੇਰਿਤ ਹੋਏ ਨੇ, ਮਤਲਬ ਵੀ ਜੇ ਹਾਂ ਵੀ ਤੂੰ ਵੀ ਦਸਤਾਰ।
ਮੈਂ ਉਹਨਾਂ ਨੂੰ ਦੇਖ ਕੇ ਪ੍ਰੇਰਿਤ ਹੋਇਆ ਮੈਮ।
ਅੱਛਾ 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 ਅੱਛਾ।
ਪਹਿਲਾਂ ਮੇਰੇ ਕਟਿੰਗ ਸੀ ਮੈਮ, ਮੈਂ ਸੈਵਨਥ ਕਲਾਸ ਤੱਕ ਪੜ੍ਹੀ ਸੀ, ਪਰ ਉਹ ਤੋਂ ਬਾਅਦ ਮੈਂ ਟਰਬਨ ਟਾਈ ਕਰਨ ਲੱਗਿਆ ਮੈਮ, ਅਤੇ ਗੁਰੂ ਨਾਲ ਗੁਰਦੁਆਰਾ ਸਾਹਿਬ ਜਾਣ ਲੱਗੇ, ਪਾਠ ਕਰਨ ਲੱਗੇ ਜੀ।
ਜੀ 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 ਜੀ। ਤੇ ਹੁਣ ਜਿਹੜੇ ਇਹ ਤੁਸੀਂ ਕਿਹੜੇ ਕਿਹੜੇ ਡਰਿੰਕ ਪਿਲਾਉਣੇ ਹੋ, ਥੋੜਾ ਉਹਦੇ ਬਾਰੇ ਵੀ ਡਿਟੇਲ 'ਚ ਦੱਸ ਦਿਓ ਜੀ।
ਮੈਮ, ਵੈਸੇ ਤਾਂ ਆਪਣੇ ਫਰੂਟ ਫਲੇਵਰ ਗ੍ਰੀਨ ਐਪਲ ਹੋ ਗਿਆ, ਵਾਟਰਮੈਲਨ ਹੋ ਗਿਆ, ਮਿੰਟ ਮਿੰਟ ਹੋ ਗਿਆ, ਕੀਵੀ ਹੋ ਗਿਆ, ਪਾਈਨ ਐਪਲ ਹੋ ਗਿਆ ਮੈਮ, ਬਲੂਬੇਰੀ ਹੋ ਗਿਆ, ਬਲੈਕ ਕਰੰਟ ਹੋ ਗਿਆ, ਬਬਲ ਗਮ ਹੋ ਗਿਆ ਮੈਮ।
ਜੀ ਜੀ
ਇਹ ਮੈਮ ਮੇਨ ਨੇ। ਬਾਕੀ ਮੈਮ ਜੇ ਕੋਈ ਹੋਰ ਕਿਸੇ ਕੋਈ ਸਪੈਸ਼ਲ ਤਿਆਰ ਕਰਾਉਣੀ ਹੋਵੇ, ਉਹ ਵੀ ਆਪਾਂ ਕਰ ਦਿੰਦੇ ਮੈਮ।
ਜੀ ਜੀ। ਇੱਕ ਤੁਹਾਡੇ ਜਿਵੇਂ ਅ, ਮੇਰਾ ਸਵਾਲ ਰਹੂਗਾ ਵੀ ਅ, ਖੇਤੀਬਾੜੀ ਵੀ ਕਰਦੇ ਹੋ, ਫਿਰ ਖੇਤੀਬਾੜੀ ਵੱਲ ਕਿਉਂ ਨਹੀਂ ਜ਼ਿਆਦਾ ਇੰਟਰਸਟ ਹੋਇਆ, ਵੀ ਜਿਵੇਂ ਫਸਲ ਵੀ ਹੁੰਦੀ ਹੈ, ਵੀ ਆਪਾਂ ਉਧਰ ਹੀ ਜ਼ਿਆਦਾ ਟਾਈਮ ਹਨਾ ਖੇਤੀ ਕਰੀਏ?
ਮੈਮ, ਫਸਲ ਦਾ ਇੱਦਾਂ ਜੀ ਮੈਮ, ਘਾਣਾ ਘਰ ਦੇ ਇੱਟ ਘਰ ਨੂੰ ਲੱਗੀ ਜਾ ਰਹੀ ਹੈ ਜੀ, ਕਿਉਂਕਿ ਮੈਮ ਫਸਲਾਂ 'ਚ ਹੁਣ ਇੰਨੀ ਇਨਕਮ ਨਹੀਂ ਰਹੀ ਵੀ ਆਪਾਂ ਉਸ ਨਾਲ ਗੁਜ਼ਾਰਾ ਕਰ ਸਕੀਏ ਜੀ।
ਹੂੰ ਹੂੰ।
ਉਹਦੇ ਲਈ ਮੈਮ ਆਪਾਂ ਨੂੰ ਸਾਈਡ ਬਿਜ਼ਨਸ ਸੈਟਅਪ ਕਰਨਾ ਪੈਂਦਾ।
ਜੀ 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 ਜੀ। ਤੇ ਅ, ਵੀਰ ਜੀ, ਜਿੱਦਾਂ ਤੁਸੀਂ ਇਹ ਸਾਰਾ ਸੈਟਅਪ ਕੀਤਾ ਹੋਇਆ, ਮਤਲਬ ਇਹ ਖੁਦ ਹੀ ਤਿਆਰ ਕੀਤੀ ਹੋਈ ਹੈ ਜਾਂ ਕਿਸੇ ਤੋਂ ਤਿਆਰ ਕਰਵਾਈ ਹੋਈ ਆ ਇਹ ਸਾਰਾ?
ਮੈਮ ਖੁਦ ਹੀ ਤਿਆਰ ਕੀਤੀ ਹੋਈ ਹੈ ਜੀ।
ਅੱਛਾ, ਇਹ ਸਾਰਾ ਖੁਦ ਆਪ ਵੀ ਸੈਟਅਪ?
ਹਾਂਜੀ ਹਾਂਜੀ ਮੈਮ, ਨਾਲ ਮਤਲਬ ਕਿ ਇੱਕ ਇਲੈਕਟ੍ਰੀਸ਼ਨ ਲੈ ਲਿਆ ਮੈਮ, ਅਤੇ ਮੈਮ ਵੈਲਡਿੰਗ ਵਾਲਾ ਉਹ ਮੈਨੂੰ ਆਉਂਦਾ ਸੀ ਥੋੜ੍ਹਾ ਮੋਟਾ, ਅਤੇ ਆਪ ਹੀ ਸੈਟਅਪ ਕਰਾਈ ਆ, ਆਪ ਹੀ ਡੈਕੋਰੇਟ ਕੀਤੀ ਆ, ਸਭ ਕੁਛ ਆਪ ਹੀ ਕੀਤਾ ਜੀ।
ਜੀ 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 ਜੀ। ਤੇ ਮਤਲਬ ਇਹ ਕਿਤੇ ਦੇਖੀ ਹੋਣੀ ਤੁਸੀਂ, ਕਿਸੇ ਦੀ ਤਿਆਰ ਕੀਤੀ ਹੋਣੀ?
ਮੈਮ, ਇੱਕ ਦੋ ਮੈਂ ਔਨਲਾਈਨ ਤਿਆਰ ਕੀਤੀ ਹੋਈ ਦੇਖੀ ਸੀਆਂ, ਅਤੇ ਉਹਨਾਂ ਤੋਂ ਐਕਸਪਾਇਰ ਹੋ ਕੇ ਮੈਮ ਮੈਂ ਇੱਧਰ ਵੀ ਆਪ ਸੈਟਅਪ ਤਿਆਰ ਕੀਤਾ ਮੈਮ।
ਜੀ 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 ਜੀ। ਤੇ ਅ, ਵੀਰ ਜੀ, ਜਿੱਦਾਂ ਇਹ ਤਾਂ ਤੁਸੀਂ ਸੈਟਅਪ ਕੀਤਾ ਹੋਇਆ, ਜਿੱਦਾਂ ਹਨਾ ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਹਰੇਕ ਦੇ ਆਪਣੇ ਵੱਖਰੋ ਵੱਖਰੇ ਸ਼ੌਂਕ ਹੁੰਦੇ ਨੇ, ਫਿਰ ਕਦੇ ਇਹ ਦਿਲ ਦਿਮਾਗ 'ਚ ਨਹੀਂ ਆਇਆ ਵੀ ਕੀ ਆਪਾਂ ਇਹ ਕੰਮ ਕਰਦੇ ਹਾਂ, ਬਸ ਖੇਤੀਬਾੜੀ ਕਰੋ, ਜਿੰਨਾ ਕੁ ਚੱਲੀ ਜਾਂਦਾ ਚੱਲੀ ਜਾਓ, ਆਪਣੇ ਸ਼ੌਂਕ ਗੇੜੀਆਂ ਮਾਰੀਏ ਫਲਾਨਾ?
ਮੈਮ ਨਹੀਂ ਮੈਮ, ਮੇਰਾ ਨਾ ਸ਼ੁਰੂ ਤੋਂ ਹੀ ਫੂਡ ਲਾਈਨ ਬਸ ਬਸ ਬਹੁਤ ਇੰਟਰਸਟ ਆ ਜੀ। ਇੱਥੋਂ ਤੱਕ ਕਿ ਮੈਂ ਘਰੇ ਵੀ ਹੁੰਦਾ ਸੀ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਕੇ ਘਰਦੇ ਹੁੰਦੇ ਤਾਂ ਤਾਂ ਉਹ ਤੋਂ ਸਪੈਸ਼ਲ ਮੈਂ ਡਰਿੰਕਾਂ, ਅਤੇ ਉਸ ਤੋਂ ਮੈਂ ਟ੍ਰੇਨਿੰਗ ਮੈਂ ਕੁਰੂਕਸ਼ੇਤਰ ਤੋਂ ਲੈ ਲਈ ਮੋਕਟੇਲ ਦੀ, ਅਤੇ ਉਹ ਤੋਂ ਬਾਅਦ ਮੈਂ ਸੈਟਅਪ।
ਅੱਛਾ।